ਮੈਨੂੰ ਥੋੜਾ ਸ਼ੌਂਕ ਹੈ
ਉਹ ਵਿੱਚ ਨਾ ਵੜ ਜੀ ਭਰਾਵਾ।
ਨਹੀਂ ਵਰਦਾ ਯਾਰ ਐਵੇਂ ਭੈਣ।
ਰਾਜਾ ਮੈਂ ਵੀ ਆਉਣਾ ਰਾਜਾ। ਹੈਂ, ਇਹ ਬਾਬਾ ਈਸ਼ਰ ਸਿੰਘ ਜੀ।
ਬਾਬਾ ਈਸ਼ਰ ਸਿੰਘ ਜੀ, ਮੈਂ ਤਾਂ ਕਿਹਾ ਕਿਤੇ ਸੌਰੀ ਭੁਲੇਖਾ ਪੈ ਗਿਆ ਮੈਨੂੰ ਫੋਟੋ ਤੋਂ।
ਹਾਂ, ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ। ਆਹ ਦੇਖੋ ਤੁਸੀਂ, ਆਹ ਦੇਖੋ, ਲੈ ਕੱਢ ਕੇ ਲਾ ਕਾਹਦੀ ਆ?
ਆਪ ਫੋਟੋ
ਉਹ ਨਹੀਂ ਨਹੀਂ, ਉਹ ਬਈ ਉਹ ਇਹਦੀ। ਆਏ ਸੀਗੇ ਪਿੰਡ ਮੱਲ ਕੇ। ਇੱਥੇ ਨਾ ਇੱਕ ਤੁਹਾਨੂੰ ਪੁਰਾਣੇ ਟਾਈਪ ਦਾ ਪੁਲ ਦਿਖਾਉਂਦੇ ਆ ਤੇ ਪਾਣੀ ਦਾ ਜਿਹੜਾ ਝਰਨਾ ਵੀ ਦਿਖਾਉਂਦੇ ਆ ਤੁਹਾਨੂੰ। ਇੱਥੇ ਅਸੀਂ ਹਾਂ, ਪੁਲ ਵੀ ਚਾਲੂ ਆ।
ਪੁਲ ਵੀ ਚਾਲੂ ਆ ਨਾਲੇ।
ਇੱਥੇ ਆ ਜਾ।
ਹਾਂ, ਜਦੋਂ ਮਰਜ਼ੀ ਲੰਘ ਸਕਦਾ ਬੰਦਾ ਜੀ।
ਇਹ ਮੇਰਾ ਯਾਰ ਆ ਜੀ ਗੁਰਪ੍ਰੀਤ ਸਿੰਘ, ਤੇ ਅਸੀਂ ਦੋਨੇ ਜਣੇ ਇੱਥੇ ਆਏ ਸੀਗੇ। ਤੁਹਾਨੂੰ ਦਿਖਾਉਂਦੇ ਆ ਜਿਹੜਾ ਪੁਲ ਆ, ਅੰਗਰੇਜ਼ਾਂ ਵੇਲੇ ਦਾ ਪੁਲ, ਤੇ ਪਾਣੀ ਪੂਰੀ ਸਪੀਡ ਨਾਲ ਆਉਂਦਾ ਵਾ।
ਪਾਣੀ ਪਾਣੀ ਡਿੱਗੀ ਜਾਂਦਾ ਵਿੱਚ। ਤੇ ਦੂਜੂ ਆਪਦੇ ਆਪ ਨੂੰ ਘੁਮਾ ਲਾ, ਮੂਹਰਲਾ ਕੈਮਰਾ
ਦੇਖੋ ਇੱਧਰ ਯਾਰ, ਕਿਆ ਬਾਤ ਆ।
ਮੂਹਰਲਾ ਕੈਮਰਾ ਕਰਕੇ
ਜਿਹੜਾ ਮਤਲਬ ਇਹਦਾ ਹੈਗਾ ਵਾ ਖੜਕਾ ਪਾਣੀ ਦਾ, ਉਹ ਬਹੁਤ ਜ਼ਿਆਦਾ। ਹੋ ਸਕਦਾ ਫੋਨ ਦੇ ਵਿੱਚ ਘੱਟ ਸੁਣਦਾ ਹੋਵੇ, ਪਰ ਪਾਣੀ ਦਾ ਜਿਹੜਾ ਛਣਕਾਟ ਬਹੁਤ ਜ਼ਿਆਦਾ ਵਾ ਇੱਥੇ। ਤੇ ਇਹ ਮੁਸਲਮਾਨਾਂ ਦੇ, ਸੌਰੀ, ਅੰਗਰੇਜ਼ਾਂ ਵੇਲੇ ਦਾ ਜਿਹੜਾ ਇਹ ਪੁਲ ਬਣਿਆ ਹੋਇਆ ਵਾ, ਤੇ ਹਜੇ ਤੱਕ ਵੀ ਯਾਰ ਇਹ ਉਵੇਂ ਹੀ ਖੜਾ ਵਾ।
ਆਪਣੇ ਪੁਲ ਤਾਂ ਡਿੱਗੀ ਜਾਂਦੇ ਭੰਨ
ਤੁਹਾਨੂੰ ਦੱਸਦਾ, ਜਿਵੇਂ ਹੁਣ ਅੱਜ ਕੱਲ੍ਹ ਦੇ ਪੁਲ ਪੁਲ ਜੇ ਬੜੇ ਬੰਦ ਆ ਜਿਹੜੇ, ਇਹ ਡਿੱਗ ਡੁੱਗ ਪੈਂਦੇ ਆ। ਮੋਟਰਸਾਈਕਲ ਉੱਥੇ ਲਿਆ ਗੁਰਪ੍ਰੀਤ।
ਖੜਾ ਰਹਿਣ।
ਜਿਹੜੇ ਅੱਜ ਕੱਲ੍ਹ ਦੇ ਪੁਲ ਬਣਦੇ ਆ, ਉਹਨਾਂ 'ਚ ਮਤਲਬ ਪ੍ਰੋਬਲਮ ਹੋ ਸਕਦਾ ਆਉਂਦੀ ਆ।
ਇਹ ਭੋਰਾ ਪਾਟਿਆ ਵੀ ਨਹੀਂ ਕਿਤੋਂ ਯਾਰ, ਹਨਾ?
ਹਾਂ, ਇਹਨੂੰ ਕੋਈ ਪ੍ਰੋਬਲਮ ਨਹੀਂ ਗੀ, ਨਾ ਇਹ ਕਦੋਂ ਡਿੱਗਿਆ, ਨਾ ਇਹ ਕਦੋਂ ਲੀਕ। ਤੁਹਾਨੂੰ ਇੱਕ ਉਰੇ ਆ ਗੁਰਪ੍ਰੀਤ, ਇੱਕ ਚੀਜ਼ ਦਿਖਾਵਾਂ। ਆਏ ਆਵੇ ਨਾ, ਹੋ ਇੱਕ ਆਹ ਵੇਖੋ ਮਤਲਬ ਚੀਜ਼ ਘਰਾਂ ਦੇ ਵਿੱਚ ਲੱਗੀ ਹੁੰਦੀ ਸੀ ਫੋਟੋ ਪਹਿਲਾਂ।
ਹਾਂ
ਓਏ ਹੈਗੀ ਸੀ ਨਾ ਫੋਟੋ?
ਹਾਂ ਓਏ, ਕੱਟ ਗਏ ਫੋਟੋ ਇਹ।
ਦੇਖੀ ਪਹਿਲਾਂ ਘਰਾਂ 'ਚ ਲੱਗੀ ਹੁੰਦੀ। ਤੂੰ ਹੀ ਕਰਨੀ ਆ, ਰਹਿੰਦੇ ਡੱਗ ਡੁੱਗ।
ਮੈਂ ਕੱਢ ਕੇ ਲਿਆਉਣਾ।
ਉਹ ਨਹੀਂ ਨਹੀਂ ਭਰਾਵਾ,
ਉਹ ਭਰਾਵਾ ਮਰਨ ਨਹੀਂ ਲੱਗਾ ਏਡੀ ਛੇਤੀ ਮੈਂ। ਮੇਰੀ ਵੀਡੀਓ ਦੂਜੇ ਪਾਸੇ ਬਣਾ ਮਾੜੀ।
ਚੱਲ
ਤੇ ਐਵੇਂ ਡਰੀ ਜਾਂਦਾ, ਡਰੂ ਬਹੁਤ ਆ ਬੰਦਾ ਯਾਰ।
ਐ ਡਰਦਾ ਨਹੀਂਗਾ। ਲਓ ਵੀ ਮਿੱਤਰੋ, ਬੰਦਾ ਸਾਡਾ ਚੱਲਿਆ ਵਾ ਇਹਦੇ ਵਿੱਚ ਫੋਟੋ ਕੱਢਣ ਦੇ ਲਈ।
ਮਰ ਜਾਂਗੇ ਭੈਣ ਤੇ।
ਇਹ ਉਹ ਫੋਟੋ ਆ ਜਿਹੜੀ ਪਹਿਲੇ ਸਮਿਆਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਲੱਗੀ ਹੁੰਦੀ ਸੀ।
ਸੱਪ ਹੀ ਬਹੁਤ ਤਗੜਾ ਇੱਥੇ ਦਾ।
ਕਿੱਥੇ ਆ ਸੱਪ? ਐਨਾਕੋਂਡਾ। ਇੱਕ ਪਰੇ ਵੀ ਆਵੇ ਪਈ ਫੋਟੋ ਆਏ ਉਹ ਇਹਦੀ। ਆਹ ਉਹ ਫੋਟੋਆਂ ਬੜੀਆਂ ਪਈਆਂ ਇੱਥੇ ਤਾਂ। ਉਹ ਵੇ ਪਰੇ ਇੱਧਰ ਆਏ ਗੁਰਪ੍ਰੀਤ,
ਆਹ ਸੱਚੀ ਸੋਹਣੀ ਆ ਫੋਟੋ ਯਾਰ।
ਫੋਟੋ ਤਾਂ ਹੈ ਤਾਂ ਸੋਹਣੀ ਆ ਫੋਟੋ। ਆਜਾ ਬਾਹਰ ਲਿਆ। ਇਹ ਉਹ ਫੋਟੋ ਗੁਰਪ੍ਰੀਤ ਜਿਹੜੀ ਨਾ ਲੋਕਾਂ ਦੇ ਪਹਿਲਾਂ ਘਰਾਂ 'ਚ ਲੱਗੀ ਹੁੰਦੀ ਸੀਗੀ।
ਮੇਰੀ ਵੀਡੀਓ ਬਣਾ ਮਾੜੀ, ਮੈਂ ਕਿਹੜਾ ਕੱਢਾਂ, ਮੈਨੂੰ ਥੋੜਾ ਸ਼ੌਂਕ ਹੈ।
ਉਹ ਵਿੱਚ ਨਾ ਵੜ ਜੀ ਭਰਾਵਾ।
ਉਹ ਨਹੀਂ ਵਰਦਾ ਯਾਰ ਐਵੇਂ ਭੈਣ।
ਰਾਜਾ ਮੈਂ ਵੀ ਆਉਣਾ ਰਾਜਾ। ਮਿੱਤਰੋ, ਬੰਦਾ ਸਾਡਾ ਥੋੜਾ ਦਲੇਰ ਹੀ ਆ, ਇਹਦੇ ਪਤਾ ਨਹੀਂ ਕਿੱਧਰ ਕੀ ਕੀ ਲੈਣ ਜਾਈ ਜਾਂਦਾ ਇਹ। ਉਹ ਵੇਖਾ ਕਾਹਦੀ ਫੋਟੋ ਆਏ? ਉਹ ਫੋਟੋ ਕੱਢ ਕੇ ਲਾ ਕਾਹਦੀ ਆ? ਉਹ ਨਹੀਂ ਨਹੀਂ, ਉਹ ਬਈ ਉਹ ਇਹਦੀ। ਤਿਲਕਣਾ ਜਾਈ ਓਏ।
ਨਸਾਂ ਇਹਦੇ ਵਿੱਚ
ਮਿੱਤਰੋ, ਮੈਂ ਇਹ ਚੀਜ਼ ਤੋਂ ਡਰ ਰਿਹਾ ਵਾਂ ਵੀ ਨਹਿਰ ਬਹੁਤ ਜ਼ਿਆਦਾ ਡੂੰਘੀ ਆ।
ਨੰਗਾ ਹੋਇਆ, ਮੇਰੇ ਲੀੜੇ ਖਰਾਬ ਹੋ ਸਕਦੇ, ਇਹ ਗੱਲ ਆ।
ਹਾਂ, ਬੰਦੇ ਦੱਸਦੇ ਆ, ਕਹਿੰਦੇ ਇਹ ਨਹਿਰ ਆ ਜਿਹੜੀ ਡੂੰਘੀ ਬਹੁਤ ਆ ਤੇ ਇਹਦਾ ਕੋਈ ਭਰੋਸਾ ਨਹੀਂਗਾ। ਤੇ ਇਹ ਬੰਦਾ ਜਿਹੜਾ ਸਾਡਾ, ਇਹ ਕਹਿੰਦਾ ਮੈਂ ਇੱਥੇ ਨਹਾ ਨੂੰ ਕੇ ਬਹੁਤ ਟਾਈਮ ਇੱਥੇ ਪਹਿਲਾਂ ਨਹਾਉਂਦਾ ਰਿਹਾ ਮੈਂ ਇੱਥੇ ਇਹ ਨਹਿਰ ਦੇ ਵਿੱਚ, ਉੱਤੋਂ ਛਾਲਾਂ ਮਾਰਦਾ ਰਿਹਾ ਪੁਲ ਤੋਂ। ਕਹਿੰਦਾ ਕੋਈ ਡਰ ਨਾ, ਕਹਿੰਦਾ ਟੈਨਸ਼ਨ ਨਾ ਲੈ। ਯਾਰ ਪਾਣੀ ਦਾ ਤੁਸੀਂ ਇਹ ਦੇਖੋ ਤੇ ਮਤਲਬ ਪ੍ਰੈਸ਼ਰ ਕਿੰਨਾ ਵਾ। ਦਿਖਾਈ ਕਿਹੜੀ ਫੋਟੋ ਆ ਇਹ? ਇਹਦਾ ਕਿਸੇ ਬੇਬੇ ਦੀ ਆ ਹਨਾ। ਦਿਖਾਈ ਇੱਧਰ ਓਏ, ਐ ਨੂੰ ਕਰੀ, ਐ ਨੂੰ।
ਜਮਾ ਨਵੀਂ ਫੋਟੋ ਯਾਰ, ਕਿਵੇਂ ਸੱਟ ਜਾਂਦਾ ਕੋਈ ਯਾਰ।
ਆਲਾ ਮਿੱਤਰੋ, ਕਿਸੇ ਦੇ ਘਰੇ ਕੋਈ ਜਿਵੇਂ ਨਾ, ਚੱਲ ਇਹਦਾ ਆਪਾਂ ਕਿਉਂ ਦਿਖਾਉਣੀ ਯਾਰ ਕਿਸੇ ਦੇ, ਆਪਾਂ ਕਿਸੇ ਦੀ ਆਪਾਂ ਪਰਸਨਲ ਲਾਈਫ ਜਿਹੜੀ ਇਹਦੇ ਤੇ ਨਹੀਂ ਲਾਉਣਾ ਚਾਹੁੰਦੇ।
ਸਾਰਾ
ਕਿਸੇ ਦੀ ਫੋਟੋ ਆ ਇਹ, ਕੋਈ ਮਾਤਾ ਹੋਊਗੀ, ਪੂਰੀ ਹੋ ਗਈ ਹੋਣੀ ਆ, ਉਹ ਘਰ ਵਾਲਿਆਂ ਨੇ ਜਿਹੜੀ ਫੋਟੋ ਆ ਉਹ ਨਹਿਰ ਦੇ ਵਿੱਚ ਸੱਟਤੀ।
ਹੋ ਗਈ ਓਏ ਭੈਣ ਚੋ, ਮੈਂ ਡਿੱਗ ਨਾ ਤੂੰ ਹੱਥ ਰੱਖ,
ਭਰਾਵੋ, ਫੋਟੋਆਂ ਘਰੇ ਰੱਖਣ ਦੇ ਨਾਲ ਕੁਛ ਨਹੀਂ ਹੁੰਦਾਗਾ। ਜਿਉਂਦਿਆਂ ਨੂੰ ਤਾਂ ਚਲੋ ਨਹੀਂ ਹਨਾ ਕਹਿੰਦੇ ਹੁੰਦੇ ਉਹ ਕੀਤਾ, ਫੋਟੋ ਤਾਂ ਕਮ ਸੇ ਕਮ ਪਈ ਰਹਿਣ ਦੋ ਖਸਮੋ।
ਫੋਟੋ ਤਾਂ ਰੱਖ ਲਓ ਤੁਸੀਂ।
ਆਹ ਵੇਖੋ ਬੰਦਾ ਸਾਡਾ ਕੱਢ ਲਿਆ।
ਵਿਖਾਵਾਂਗੇ ਫੋਟੋ,
ਉਹ ਫੋਟੋ ਨਹੀਂ ਦਿਖਾਉਣੀ ਆਪਾਂ ਜਿਹੜੀ ਮਗਰ ਆਹ ਫੋਟੋ ਆਹ ਦਿਖਾ।
ਵਿਖਾਵਾਂ।
ਨਹੀਂ ਨਹੀਂ, ਉਹਨੇ ਆਏ ਨਹੀਂ ਕਿਸੇ ਦੀ ਪਰਸਨਲ ਲਾਈਫ।
ਓ ਯਾਰ ਕੁਛ ਨਹੀਂ ਹੁੰਦਾ ਗਾ।
ਜਾ ਯਾਰ, ਕਿੰਨੇ ਦੇ 2014 ਚ ਬੇਬੇ ਪੂਰੀ ਹੋਈ ਆ।
ਲੈ ਬੇਬੇ ਦਾ ਕਿੰਨਾ ਸੋਹਣਾ ਮੂੰਹ ਯਾਰ।
ਸਰਵਰ ਮਾਤਾ ਬਲਵਿੰਦਰ ਕੌਰ ਦਿਵਸ ਵਿਛੋੜਾ 7/11/2024।
ਚੱਲ ਮਾਤਾ, ਐ ਤਾਂ ਤੇਰੀ ਜਗ੍ਹਾ ਇੱਥੇ ਹੀ ਹੈ ਨਾ ਵੀ।
ਹਾਂ, ਇਹ ਸੀ ਭਰਾਵੋ ਇੱਥੋਂ ਦਾ ਜਿਹੜਾ
ਨਹੀਂ ਠੀਕ ਆ। ਲੈ ਬਣ ਗਈ ਗੱਲ ਆਪਣੀ। ਆਹ ਦੇਖ, ਆਹ ਨਿਕਲੇ ਮਹਾਰਾਜਾ ਸੰਤ ਬਾਬਾ ਆਤਰ ਸਿੰਘ ਜੀ,
ਨਾ। ਆਹ ਦੇਖੋ, ਆਹ ਦੇਖੋ ਤੁਸੀਂ, ਐਂ ਜਿਹੜੇ ਲੋਕੀ ਸੱਟ ਦਿੰਦੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਸੰਤ ਬਾਬਾ ਆਤਰ ਸਿੰਘ ਜੀ, ਬਾਬਾ ਆਨੰਦ ਸਿੰਘ ਜੀ,
ਨਾਨਕਸਰ ਭਗਤੀ ਦਾ ਘਰ ਉੱਤੇ ਲਿਖਿਆ ਵਾ।
ਆਹ
ਇਹ ਬਾਬਾ ਈਸ਼ਰ ਸਿੰਘ ਜੀ।
ਬਾਬਾ ਈਸ਼ਰ ਸਿੰਘ ਜੀ। ਮੈਂ ਤਾਂ ਕਿਹਾ ਕਿਤੇ ਸੌਰੀ ਭੁਲੇਖਾ ਪੈ ਗਿਆ ਮੈਨੂੰ ਫੋਟੋ ਤੋਂ।
ਹਾਂ, ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ। ਆਹ ਦੇਖੋ ਤੁਸੀਂ, ਆਹ ਦੇਖੋ ਲੈ।
ਆਹ ਆਪਾਂ ਫੋਟੋ ਲੈ ਜਾਣੀ ਕਿਉਂਕਿ ਇਹ ਪਲਾਸਟਿਕ ਦੀ, ਇਹ 'ਚ ਕੋਈ ਖਰਾਬੀ ਨਹੀਂ।
ਹਾਂ, ਇਹ ਫੋਟੋ ਜਿਹੜੀ ਹੈਗੀ ਆ ਮਤਲਬ, ਹਾਂ, ਤੇ ਇਹ ਭਰਾਵੋ ਏਦਾਂ ਫੋਟੋ ਦੇਖੋ ਗੁਰੂ ਦੀਆਂ ਆਪਣਾ ਨਹਿਰਾਂ ਦੇ ਵਿੱਚ ਸੱਟ ਦਿੰਦੇ ਆ ਲੋਕੀ ਯਾਰ।
ਇਹਦਾ ਫਰੇਮ ਆਪਾਂ ਸੁੱਟ ਦੇਣਾ, ਫੋਟੋ ਲੈ ਜਾਣੀ।
ਭਰਾਵੋ ਏਦਾਂ ਨਾ ਕਰਿਆ ਕਰੋ ਜੇ ਨਹੀਂ ਰੱਖਣੀਆਂ।
ਉਹ ਛੱਡਦੇ ਭਰਾਵਾ ਜਿਹੜੇ ਉਹ ਬਣ ਜਾਂਦੇ ਆ ਪਸ਼ੂ।
ਹਾਂ, ਜਿਹੜੇ ਧਰਮ ਚੇਂਜ ਕਰਦੇ ਆ ਉਹ ਫੋਟੋਆਂ ਸੱਟਦੇ ਆ। ਫੋਟੋਆਂ ਸੱਟਣ ਨਾਲ ਮਿੱਤਰੋ ਕੁਛ ਨਹੀਂ ਹੋਣਾ। ਪਿਓ ਤਾਂ ਪਿਓ ਹੀ ਹੁੰਦਾ ਵਾ ਤੇ ਪੁੱਤ ਪੁੱਤ ਹੀ ਹੁੰਦਾ ਵਾ।
ਇਹਦੀ ਫੋਟੋ ਖਿੱਚ ਕੇ ਲੈ ਕੇ ਚੱਲ।
ਹਾਂ, ਆਹ ਇੱਕ ਫੋਟੋ ਹੀ ਜਿਹੜੀ ਆਹ ਚੀਜ਼ ਕੱਢੀ, ਮੈਨੂੰ ਤਾਂ ਆਹ ਬਾਹਲੀ ਸੋਹਣੀ ਲੱਗੀ ਆ।
ਆਹ ਨਾ ਯਾਰ, ਇਹਦਾ ਲੈ ਚੱਲ ਗਏ ਯਾਰ।
ਹਾਂ, ਇਹ ਤਾਂ ਆਪਾਂ ਲੈ ਚੱਲਾਂਗੇ ਮਿੱਤਰੋ।
ਜਾਂ ਖਿੱਚਤੀ ਫੋਟੋ ਮੈਂ ਤੇਰੀ ਵੀਡੀਓ ਦੇ ਵਿੱਚ ਹੀ। ਸੋ ਇਹ ਭਰਾਵੋ ਜਿਹੜੀ ਨਹਿਰ ਆ, ਤੁਹਾਨੂੰ ਵੈਸੇ ਤਾਂ ਦਿਖਾਉਣ ਤਾਂ ਮੈਂ ਨਹਿਰ ਆਇਆ ਸੀਗਾ ਤੇ ਪਰ ਸਾਨੂੰ ਇੱਥੇ ਫੋਟੋਆਂ ਮਿਲ ਗਈਆਂ। ਇਹਦਾ ਸਾਡਾ ਕੰਟੈਂਟ ਨਹੀਂਗਾ ਫੋਟੋ ਵਗੈਰਾ ਕੱਢਣ ਦਾ ਕੁਛ ਵੀ ਇਹਦੇ ਵਿੱਚੋਂ ਨਹਿਰ ਦੇ, ਸਾਡਾ ਉਹ ਵਿਸ਼ਾ ਨਹੀਂਗਾ। ਅਸੀਂ ਤਾਂ ਤੁਹਾਨੂੰ ਨਹਿਰ ਦਿਖਾਉਣ ਆਏ ਸੀ ਤੇ ਚਲੋ ਆ ਬਸ ਮਿਲ ਗਈ, ਅਸੀਂ ਕੱਢ ਲਈ, ਬਸ ਤੁਹਾਨੂੰ ਦਿਖਾਤੀ ਆਪਾਂ।
ਸਾਨੂੰ ਚੀਜ਼ ਮਿਲ ਗਈ ਅਸੀਂ
ਉਹ ਸਾਹਮਣੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ। ਉਹ ਦੇਖ ਸਾਹਮਣੇ ਕੀ ਆ, ਲਾਲ ਚ ਨਾ ਉਹਨੂੰ ਢਾਲਾ ਲਾਇਆ ਉਹ ਵੇਦਾ।
ਉਹ ਚਿੜੀਆਂ ਦਾ
ਹਾਂ ਵੀ ਮਿੱਤਰੋ, ਤੁਹਾਨੂੰ ਦੱਸਦਾ ਮੈਂ, ਤੁਸੀਂ ਦੇਖ ਸਕਦੇ ਹੋ ਇਦਾਂ ਮਤਲਬ ਲੋਕ ਯਾਰ ਇਹਦੇ ਵਿੱਚ ਪਤਾ ਨਹੀਂ ਕੀ ਕੀ ਸੱਟ ਸੁੱਟ ਜਾਂਦੇ ਨਹਿਰਾਂ ਦੇ ਵਿੱਚ। ਨਹਿਰਾਂ ਦਾ ਜਿਹੜਾ ਪਾਣੀ ਆ ਉਹ ਸਾਫ਼ ਹੋਣਾ ਚਾਹੀਦਾ ਤੇ ਖੇਤਾਂ ਨੂੰ ਜਾਣਾ ਚਾਹੀਦਾ ਵਾ। ਤੇ ਇੱਥੇ ਹੋਰ ਵੀ ਪਤਾ ਨਹੀਂ ਅਰਜ ਕੀ ਕੀ ਆਉਂਦਾ ਹੋਊ ਨਹਿਰਾਂ ਦੇ ਵਿੱਚ, ਹਨਾ। ਤੇ ਤੁਸੀਂ ਸਾਰੇ ਜਾਣੇ ਤੁਸੀਂ ਇਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ। ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਵੀਡੀਓ ਜਿਹੜੀਆਂ ਵਧੀਆ ਲੋਕੇਸ਼ਨਾਂ, ਜਿਵੇਂ ਬਾਹਰ ਦਿੱਲੀ ਹੈਗਾ ਤਾਂ ਸੌਰੀ ਦਿੱਲੀ ਬੰਗਲਾ ਸਾਹਿਬ ਗੁਰਦੁਆਰਾ ਵਾ, ਆਗਰੇ ਤਾਜ ਮਹਿਲ ਆ, ਸ਼ਿਮਲਾ, ਕੁੱਲੂ ਮਨਾਲੀ, ਹੋਰ ਬਥੇਰੀਆਂ ਜਗ੍ਹਾ ਘੁੰਮਣ ਵਾਲੀਆਂ ਗੁਰਦੁਆਰੇ ਆਪਣੇ ਜਿਹੜੇ ਹਨਾ, ਗੁਰਦੁਆਰੇ ਸਾਹਿਬ ਦੇ ਵਿੱਚ ਜਾਇਆ ਕਰਾਂਗੇ ਆਪਾਂ। ਤੇ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਰੂਰ। ਤੇ ਜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਨਾ, ਇੱਕ ਲਾਈਕ ਕਰਨਾ ਵੀਡੀਓ ਨੂੰ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।